अब मुझे ऐसा लगता है मैं यहाँ सेफ फील कर ही नहीं पा रहा।
ਪੰਜਾਬ 'ਚ?
हाँ जी।
ਵੱਡੀ ਗੱਲ ਕਹਿ ਰਹੇ।
छोड़ देंगे भाई, क्या दिक्कत है? हमने वहां पे जाके कोई हवाबाजी नहीं।
मेरे से गलती हो गई, मैंने जगह जगह जाके माथा टेक लिया, अपनी गलती का पश्चाताप कर रही हूँ, सब कुछ कर रही हूँ। तीन दिन से लगातार रो रही हूँ कि मुझसे बहुत बड़ी गलती हो गई, जिसकी वजह से मेरा पूरा परिवार स्ट्रगल कर रहा है। और अभी जस्ट मेरा और मेरे बच्चों का, जैद अयान तूबा का।
ਕਹਿੰਦੇ ਜਦੋਂ ਵੀ ਮੁਸੀਬਤ ਆਉਂਦੀ ਹੈ ਤਾਂ ਪਹਾੜ ਟੁੱਟ ਕੇ ਆਉਂਦੀ ਹੈ। ਐਵੇਂ ਹੀ ਦੋਸਤੋ, Armaan malik ਦੇ ਘਰ ਵੀ ਇਹੀ ਕੁਝ ਹੋਇਆ ਹੈ, ਕਿਉਂਕਿ ਉਹਨਾਂ ਨੇ ਇੱਕ ਵੀਡੀਓ ਬਣਾਈ ਸੀ ਜਿਸ ਦੇ ਵਿੱਚ ਉਹਨਾਂ ਨੇ ਮਾਤਾ ਜੀ ਦਾ ਰੋਲ ਕੀਤਾ ਸੀ, ਪਰ ਜਿਸ ਤੋਂ ਬਾਅਦ ਦੋਸਤੋ ਉਹਨਾਂ ਦਾ ਟਰੋਲ ਬਣਨਾ ਸ਼ੁਰੂ ਹੋਇਆ ਅਤੇ ਉਹਨਾਂ ਨੂੰ ਹੇਟ ਮਿਲਣੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਮੰਦਿਰ ਜਾ ਕੇ ਸੇਵਾ ਕਰਨੀ ਪਈ ਅਤੇ ਕਾਫੀ ਵਾਰ ਉਹਨਾਂ ਨੇ ਮਾਫੀ ਮੰਗੀ। ਪਰ ਉਸ ਤੋਂ ਬਾਅਦ ਵੀ ਦੋਸਤੋ ਉਹਨਾਂ ਦਾ ਕਾਫੀ ਮਜ਼ਾਕ ਉਡਾਇਆ ਜਾ ਰਿਹਾ ਹੈ ਅਤੇ ਉਹਨਾਂ ਨੂੰ ਬਹੁਤ ਤੰਗ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ Armaan malik ਦਾ ਕਹਿਣਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਇਸ ਲਈ ਆਏ ਹਾਂ ਕਿ ਕਿਉਂਕਿ ਇੱਥੇ ਸ਼ਾਂਤੀ ਹੈ ਅਤੇ ਸਕੂਨ ਹੈ। ਪਰ ਦੋਸਤੋ, ਉਹ ਕਹਿੰਦੇ ਹੁਣ ਅਸੀਂ ਪੰਜਾਬ ਵੀ ਛੱਡ ਜਾਵਾਂਗੇ ਅਤੇ ਕਿਤੇ ਹੋਰ ਜਾ ਕੇ ਸ਼ਿਫਟ ਹੋਵਾਂਗੇ, ਕਿਉਂਕਿ ਇਹ ਸੇਫ ਨਹੀਂ ਹੈ। ਤੇ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ।